ਧੀ ਲਾਡਲੀ ਦਾ ਰੱਖਿਆ ਸੀ ਚਾਵਾਂ ਨਾਲ ਵਿਆਹ, ਆ ਕੇ ਪਲਾਂ ਵਿੱਚ ਕਰ ਗਿਆ ਸੁਪਨੇ ਤਬਾਹ। ਜਮਾਂ ਸਿਰੇ ਉੱਤੇ ਆ ਕੇ ਰੁੱਸ ਚੱਲੀ ਤਕਦੀਰ, ਬੈਠਾ ਖੂੰਜੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ। ਬੈਠਾ ਖੂੰਜੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ। ਜਿਵੇਂ ਹੱਡੀਆਂ ਦੇ ਉੱਤੋਂ ਗਿੱਧਾਂ ਨੋਚ ਲਿਆ ਮਾਸ, ਪੈੜਾਂ ਛੱਡ ਗਏ ਤਬਾਹੀ ਦੀਆਂ ਸਤਲੁਜ ਬਿਆਸ। ਗਿਆ ਰੁੜ੍ਹ ਘਰ ਸਾਂਭਿਆ ਸੀ ਪਿਓ ਦੀ ਜਾਗੀਰ, ਬੈਠਾ ਖੂੰਜੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ। ਬੈਠਾ ਕੋਨੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ। ਕਾਮੀ ਵਾਲੇ ਘੜੀ ਕੈਸੀ ਜਾਵੇ ਡਿੱਗਦਾ ਈਮਾਨ, ਐਨਾ ਹੋ ਗਿਆ ਹਾਲਾਤਾਂ ਅੱਗੇ ਬੇਬੱਸ ਖਾਨ। ਉਹੀ ਕਰੇ ਉਹ ਦੁਆਵਾਂ ਜਾਗੇ ਜਿਨ੍ਹਾਂ ਦੀ ਜ਼ਮੀਰ, ਬੈਠਾ ਖੂੰਜੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ। ਬੈਠਾ ਕੋਨੇ ਵਿੱਚ ਬਾਪੂ ਸੁੱਟੇ ਅੱਖੀਆਂ ਚੋਂ ਨੀਰ।